सान यूनियन मुर्दा लियावो हि

ਉਹ ਗਾੜੀ ਆਪਣਾ ਹੀ ਵੀਡੀਓ ਬਣਾ ਲੋ ਆਹ ਦੇਖੋ ਜੀ ਮੈਂ ਇੱਕ ਜਿਹਾ ਪੁੱਟਾ ਕਰਦੀ ਆਂ ਆਹ ਕੰਟਰੋਲ ਜੀ ਇੱਕ ਇੱਕ ਹੋਰੀ ਕੰਡਿਆ ਇੱਕ ਧੰਗੇ ਨਾ ਨਾ ਮੈਂ ਮੈਂ ਤਾਂ ਖਿਦਾਈ ਨਹੀਂ ਕਰਦੀ ਆਹ ਜਿਹੜੀ ਗੁੰਡਾ ਕੱਢੀ ਕਿਹਨੂੰ ਮੈਂ ਧੱਕੇ ਸਾਹਿਬ ਕਿੰਨਾ ਆਰਗੇਨ ਮੈਂ ਜਿਹਾ ਪੁੱਟਾ ਕਰਦੀ ਦੇਖ ਲੋ आज मैं समान है कर तार। तार। तो कर मुर्दा मुर्दाबाद मुर्दाबाद मुदाबाद मुर्दाबाद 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 नहीं चलेगी नहीं चलेगी नहीं चलेगी मुर्दाबाद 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 बंदो बंदि करो बंद ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਖਪੁਰ ਜੋਨਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡ ਹੈ ਘੋਤਪੁਖਰ ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਹੈ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਹੀ ਮੀਟਰ ਲਾਉਣ ਜਾਂਦੇ ਸੀ ਚੇਪਾਲਾ ਉਹ ਸਾਡੇ ਜੱਥੇਬੰਦ ਇੱਕ ਪਰਿਵਾਰ ਹੈ ਚੇਪਾਲਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਭਾਈ ਅਸੀਂ ਚੱਪੜਾ ਮੀਟਰ ਨਹੀਂ ਲੱਗਣ ਦੇਣਾ ਆਡਿਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਏ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਆਡਿਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨੀਗਾ ਵੀ ਕਿਸੇ ਨੂੰ ਨੇਰ ਜੱਭਾ ਲੈਣਾ ਆਡਿਓ ਸਾਹਿਬ ਇਹ ਕਿਤੇ ਕਾਨੂੰਨ ਨੀਗਾ ਵੀ ਕਿਸੇ ਨੂੰ ਨੇਰ ਜੱਭਾ ਲੈਣਾ ਕੋਈ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ 'ਚ ਖੰਭੇ ਲੱਗੇ ਤਾਰਾਂ ਲੱਗੀਆਂ ਸਾਡੇ ਤੈਸ ਚੱਲ ਰਏ ਆ ਲੇਕਿਨ 32 ਇੱਕ ਪਾਸੇ ਤੇ ਭਗਵੰਦ ਮਾਨ ਨੇ ਫਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਨੇ ਆ ਐਸ ਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦੱਸਿਏ ਤਾਰਾਂ ਦੱਸਿਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਵਾਹ ਨੂੰ 32 ਤੋਂ ਬਾਂਝਾ ਕੀਤਾ ਗਿਆ ਹੀ ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਡੀਓ ਸਾਹਿਬ ਇਥੋਂ ਦਫ਼ਤਰੋਂ ਐਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਗਿਆ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਲਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਲਾਣ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿਸ ਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜੀ ਸਰਕਾਰ ਜੁਰਮਾਨੇ ਪਾਲੇ ਇੱਕ ਪਾਸੇ ਹੜ੍ਹ ਆਏ ਆ ਉਹ ਕਿਸ ਨੂੰ ਲੱਭ ਨਹੀਂ ਰਿਹਾ ਗੰਨਾ ਮਰ ਗਿਆ ਇਹ ਵੇੜ ਚ ਬਿਆਸ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਸ ਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਕਾ ਤੱਤੇ ਕਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਹੀਂ ਦੱਸਣਾ ਚਾਹੁੰਨੇ ਆ ਜਿਹੜੇ-ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆ ਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿ세 ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਹੀਂ ਜਾਵਾਂਗੇ ਐਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਦੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਵੜੀ ਗੱਲ ਨਹੀਂ ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਹੈ ਇਹਨਾਂ ਦੀ ਆਏ ਨਹੀਂ ਇਹਨਾਂ ਨੂੰ ਚਾਹੀਦਾ ਗੱਲਬਾਤ ਕਰਦੇ ਵੀ ਕੀ ਗੱਲ ਹੈ ਉਹ ਇਹਨਾਂ ਨੂੰ ਲੱਗਦਾ ਚਿਪਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟੀ ਮੋੜ ਦਾ ਮੀਟਰ ਲਾਇਆ ਦਾ ਬਿਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਹੈ ਇਹਨਾਂ ਦੀ ਕੁਛ ਨਹੀਂ ਕਿਛ ਨਹੀਂ ਬਿਨਾ ਬੋਲਤੋ ਆ ਕੇ ਨਰੇ ਲਾਉਂਦੇ ਹੈ ਇਹਨਾਂ ਨੂੰ ਕੁਛ ਨਹੀਂ ਚਾਹੀਦਾ ਦੱਸੋ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਰਿਹਾ ਕੋਈ ਗੱਲ ਆਲਾ ਕੀਤੀ ਨਹੀਂ ਸਿੱਧੇ ਆ ਕੇ ਮਿਸਬੀਹ ਕਰਨਗੇ ਗਾਲਾਂ ਕੱਢਣਗੇ ਆਪਾਂ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆਓ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ ਚੋਰੀ ਚੋਰੀ ਕਰਾਉ ਹਾਨੂੰ ਸਹੀ ਨਹੀਂ ਤੇ ਇਹ ਜਾਣ ਦੇਣਾ ਹੋਰ ਕੁਝ ਨਹੀਂ ਕਰਦੇ ਉਦਾਂ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਅਸੀਂ ਬੱਟ ਚਲਾਉਣੀ ਆ ਉਹ ਵੀ ਨਹੀਂ ਆਇਆ ਜੀ ਨਹੀਂ ਜੇ ਉਹਨਾਂ ਚੱਕ ਅਸੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਉਹ ਸਾਡੀ ਹੁਣ ਜੇ ਕਾ ਸਟਿਊਡੀ ਵੀ ਬਾਹਰ ਦੇ ਕੋਲ ਆ ਰੂਲ ਕਰਦੇ ਆ ਉਹਨਾਂ ਤਾਰ ਲਾ ਕੇ ਉਹਨੂੰ ਫਾਈਲ ਕਰਦੇ ਆ ਹੁਣ ਦੇ ਰਹੇ ਆ ਕਿ ਕਰਨਾ ਕੀ ਬਾਕੀ ਅਫਸਰਾਂ ਦੱਸਦਾ ਹੈ ਉਹ ਦਿਸਾਂ ਦੇਹੀ ਆ ਗਈ ਜਿਸ ਹਿਸਾਬ ਨਾਲ ਕਰਦੇ ਆ ਗੱਲਾਂ ਅਫਸਰ ਕਹਿੰਦੇ ਆਪੇ ਆ ਜਾਂਦੇ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਤੋਂ ਕਾਰਵਾਈ ਕਰਕੇ ਜੋ ਕਾਰਵਾਈ ਹੋਏਗੀ ਆਪਾਂ ਹੋਈ ਹੈ ਸ਼ਾਇਦ ਜਿਹੜੀ ਵੀ ਗੱਲ ਆ ਦਸੀਨੀ ਦੌਰਾ ਉਹਨਾਂ ਨੇ ਦੁਬਾਰਾ ਦੱਸ ਦੇ ਕੋਈ ਗੱਲ ਨਹੀਂ ਕਹਿੰਦੇ ਕਿ ਉਹ ਪੈਸੇ ਜਮ੍ਹਾਂ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬਾਲਣ ਨਹੀਂ ਕਹਿਆ ਜਾਂਦਾ ਮਿਸ ਜੂਈ ਨਾ ਕਰਨ ਗੁੰਮਰਾਹ ਨਾਦਰ ਨੂੰ ਹੁਕਮੀ ਹੈ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ ਉਹ ਨਵਾਂ ਲੱਗਣਾ ਹੈ ਬੱਤੀ ਬਾਲਣ ਦੇ ਉਹ ਡਾਇਰੈਕਟ ਗੋਹਾਟੀ ਤੋਂ ਮੀਟਰ ਲਾਇਆ ਚੇਪਲੇ ਮੀਟਰ ਦਾ ਐਸ਼ਨ ਲੱਗਣੇ ਚੇਪਲੇ ਮੰਨ ਲਓ ਕਿਸੇ ਵੀ ਸਾਡੇ ਕੋਲ ਚੇਪਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚੇਪਲੇ ਤੋਂ ਬਗਾਰ ਸਾਡੇ ਕੋਲ ਮੀਟਰ ਦੀ ਕੋਈ ਨਹੀਂ ਬਲੋਕ ਤੇ ਸਮਝ ਨਹੀਂ ਆ ਰਿਹਾ